ਇੱਕ ਬੰਦਾ ਸੀ, ਉਹ ਰੋਜ਼ ਸਵੇਰੇ ਉੱਠ ਕੇ ਨਾ 4 ਵਜੇ ਜੰਗਲ ਦੇ ਵਿੱਚ ਇੱਕ ਬੂਟੇ ਥੱਲੇ ਨਾ ਛੋਟਾ ਜਿਹਾ ਮੰਦਰ ਬਣਿਆ ਹੋਇਆ ਸੀ, ਉੱਥੇ ਦੀਵਾ ਜਗਾਉਣ ਜਾਂਦਾ ਸੀ। ਇਹ ਸਾਖੀ ਹੈ ਸਮਝਣ ਵਾਸਤੇ, ਗੁਰਮਤ ਦੀਵੇ ਜਗਾਉਣ ਵਾਸਤੇ ਨਹੀਂ ਕਹਿੰਦੀ। ਗੁਰਮਤ ਵਿੱਚ ਤੇ ਸਿੱਧਾ ਸਪਸ਼ਟ ਫਰਮਾਨ ਹੈ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਸੋ ਬੰਦਾ ਨਾ ਰੋਜ਼ ਸਵੇਰੇ 4 ਵਜੇ ਉੱਠ ਕੇ ਜੰਗਲ ਦੇ ਵਿੱਚ ਦੀਵਾ ਬੱਤੀ ਜਗਾਉਣ ਜਾਂਦਾ ਸੀ। ਰੋਜ਼ ਦਾ ਉਹਦਾ ਨਿਯਮ ਸੀ। 4 ਵਜੇ ਉਹ ਜਾਂਦਾ ਸੀ ਤੇ 4:30 ਵਜੇ ਇੱਕ ਦੂਜਾ ਬੰਦਾ ਜਾਂਦਾ ਸੀ, ਉਹ ਦੀਵਾ ਬੁਝਾਉਣ ਜਾਂਦਾ ਸੀ। ਇੱਕ ਆਸਤਕ ਸੀ, ਇੱਕ ਨਾਸਤਕ ਸੀ। 4 ਵਜੇ ਉਹ ਜਗਾ ਕੇ ਆਏ ਤੇ ਦੂਜਾ 4:30 ਵਜੇ ਉਹਨੂੰ ਬੁਝਾ ਆਂਦਾ ਸੀ। ਦੋਨਾਂ ਦਾ ਨੇਮ ਸੀ। ਇੱਕ ਦਿਨ ਆਸਤਕ ਉੱਠਿਆ ਸਵੇਰੇ, ਉਹਨੇ ਦੇਖਿਆ ਅੱਜ ਤੇ ਬੱਦਲ ਬਣੇ ਹੋਏ ਹਨ, ਤੂਫਾਨ ਆ ਰਿਹਾ, ਹਨੇਰੀ ਚੱਲ ਰਹੀ, ਆਂਧੀ। ਕਹਿੰਦਾ, ਅੱਜ ਮੇਰੇ ਦੀਵੇ ਜਗਾਉਣ ਦਾ ਫਾਇਦਾ ਕੀ ਹੋਣਾ ਹੈ? ਮੈਂ ਜਗਾ ਕੇ ਆਂਗਾ, ਹਵਾ ਬੁਝਾ ਦੇਗੀ, ਅੱਜ ਰਹਿਣ ਦਿੰਦਾ। ਉਹ ਉੱਠਿਆ, ਉੱਠ ਕੇ ਸੋ ਗਿਆ। ਤੇ ਜਿਹੜਾ ਦੂਜਾ ਬੰਦਾ ਸੀ ਨਾ ਬੁਝਾਉਣ ਵਾਲਾ, ਉਹ ਵੀ ਉੱਠਿਆ 4:30 ਵਜੇ। ਉਹਨੇ ਵੀ ਦੇਖਿਆ ਬਾਹਰ ਹਨੇਰੀ ਹੈ, ਤੂਫਾਨ ਹੈ, ਬੱਦਲ ਕੜਕ ਰਿਹਾ ਹੈ। ਮਨ ਵਿੱਚ ਆਇਆ ਕਿ ਅੱਜ ਮੇਰਾ ਕੰਮ ਤੇ ਹਵਾ ਕਰ ਦੇਗੀ, ਮੈਨੂੰ ਜਾਣ ਦੀ ਲੋੜ ਹੀ ਨਹੀਂ ਹੈ। ਮੈਂ ਰੋਜ਼ ਦੀਵਾ ਬੁਝਾਉਂਦਾ, ਪਰ ਮੇਰਾ ਕੰਮ ਹਵਾ ਕਰ ਦੇਗੀ। ਪਰ ਮਨ ਵਿੱਚ ਖਿਆਲ ਹੈ, ਨਹੀਂ ਨਹੀਂ, ਇਹ ਆਸਤਕ ਬੰਦੇ ਬੜੇ ਢੀਠ ਹੁੰਦੇ ਹਨ, ਕੀ ਪਤਾ ਇਹ ਪੀਪੇ ਵਿੱਚ ਜਾ ਕੇ ਦੀਵਾ ਨਾ ਜਗਾ ਆਏ, ਕੋਈ ਓਹਲਾ, ਕੋਈ ਸਪੋਰਟ ਨਾ ਦੇ ਆਏ, ਤੇ ਮੈਂ ਜਾਵਾਂਗਾ ਜ਼ਰੂਰ, ਜਾ ਕੇ ਦੇਖ ਕੇ ਆਵਾਂਗਾ, ਦੀਵਾ ਜਗਾਇਆ ਤੇ ਬੁਝਾ ਕੇ ਆਵਾਂਗਾ। ਕਹਿੰਦੇ ਨਾਸਤਕ ਬੰਦਾ ਜਿਹੜਾ ਸੀ, ਇਹ ਪਹੁੰਚ ਗਿਆ 4:30 ਵਜੇ ਉਸੇ ਬੂਟੇ ਥੱਲੇ। ਜਦੋਂ ਇਹ ਉੱਥੇ ਪਹੁੰਚਿਆ, ਦੀਵਾ ਤੇ ਨਹੀਂ ਸੀ ਉੱਥੇ, ਪਰਮਾਤਮਾ ਪ੍ਰਗਟ ਹੋਇਆ। ਪਰਮਾਤਮਾ ਕਹਿੰਦਾ, "बच्चा, हम तुमसे बहुत खुश प्रसन्न हैं, मांगो क्या चाहते हो?" ਉਹ ਕਹਿੰਦਾ, ਮਹਾਰਾਜ, ਮੈਂ ਤੇ ਨਾਸਤਕ ਹਾਂ ਤੇ ਮੈਂ ਤੇ ਤੁਹਾਡਾ ਕੋਈ ਅੱਛਾ ਕੰਮ ਵੀ ਨਹੀਂ ਕੀਤਾ, ਮੈਂ ਤੇ ਰੋਜ਼ ਦੀਵਾ ਬੁਝਾਉਣ ਆਂਦਾ ਸੀ। ਤੇ ਪਰਮਾਤਮਾ ਕਹਿੰਦਾ, ਇਹੀ ਤੇ ਤੂੰ ਕੰਮ ਕਰਦਾ ਹੈ, ਤੂੰ ਨੇਮ ਦਾ ਪੱਕਾ ਹੈ, ਇਸ ਕਰਕੇ ਮੈਂ ਤੇਰੇ ਤੇ ਖੁਸ਼ ਹੋਇਆ। ਉਹ ਜਿਹੜਾ ਆਸਤਕ ਹੈ, ਦੇਖ ਸੋ ਗਿਆ ਅੱਜ, ਅੱਜ ਨਾਗਾ ਪਾ ਗਿਆ, ਆਲਸ ਕਰ ਗਿਆ। ਤੂੰ ਕਮ ਸੇ ਕਮ ਠੀਕ ਹੈ, ਦੀਵਾ ਬੁਝਾਉਣ ਆਂਦਾ, ਪਰ ਆਂਦਾ ਤੇ ਰੋਜ਼ ਹੈ ਨਾ, ਤੇਰਾ ਨੇਮ ਪੱਕਾ ਹੈ। ਜਿਹੜੇ ਨੇਮ ਦੇ ਪੱਕੇ ਹੁੰਦੇ ਹਨ ਨਾ, ਉਹ ਕਿਤੇ ਪਹੁੰਚ ਜਾਂਦੇ ਹਨ, ਉਹ ਮਾਸਟਰ ਹੋ ਜਾਂਦੇ ਹਨ, ਪਰਫੈਕਟ ਹੋ ਜਾਂਦੇ ਹਨ। ਕਿਸੇ ਕੰਮ ਨੂੰ ਰੋਜ਼ ਕਰਦੇ ਰਹੋ, ਕਰਦੇ ਰਹੋ, ਬੰਦਾ ਉਸ ਵਿੱਚ ਬਹੁਤ ਅੱਗੇ ਨਿਕਲ ਜਾਂਦਾ ਹੈ।
ਮੈਂ ਫਿਰ ਦੁਹਰਾ ਦਿਆਂ, ਨਾ ਗੁਰਮਤਿ ਦੀਵਾ ਜਗਾਉਣ ਨੂੰ ਕਹਿੰਦੀ ਹੈ ਤੇ ਨਾ ਜਾ ਕੇ ਕਹਿੰਦੀ ਹੈ ਕਿਸੇ ਤੇ ਬੁਝਾ ਕੇ ਆਓ। ਇਹ ਤਾਂ ਇੱਕ ਕਹਾਣੀ ਹੈ ਸਮਝਣ ਵਾਸਤੇ। ਨਿਤਨੇਮ। ਔਰ ਇੱਕ ਗੱਲ ਯਾਦ ਰੱਖਣਾ, ਬੁਰੇ ਬੰਦੇ ਆਪਣੇ ਨਿਤਨੇਮ ਦੇ ਜਿਤਨੇ ਪੱਕੇ ਹਨ, ਅੱਛੇ ਬੰਦੇ ਨਹੀਂ ਹਨ। ਅੱਛੇ ਬੰਦੇ ਉਹੀ ਮੈਂ ਕਿਹਾ ਨਾ, 40 ਦਿਨ ਜਾ ਕੇ 41ਵੇਂ ਦਿਨ ਜਾਣਗੇ ਹੀ ਨਹੀਂ, ਕੰਮ ਹੋ ਗਿਆ, ਦਾਤ ਪਿਆਰੀ ਵਿਸਰਿਆ ਦਾਤਾਰਾ। ਮਾੜੇ ਬੰਦੇ ਨੂੰ ਦੇਖ ਲਓ, ਸ਼ਰਾਬ ਪੀਂਦਾ ਹੋਏਗਾ ਤੇ 15 ਸਾਲ ਤੋਂ ਪੀਂਦਾ ਹੀ ਜਾ ਰਿਹਾ, ਗਾਲਾਂ ਕੱਢਦਾ ਤੇ ਕੱਢਦਾ ਹੀ ਜਾ ਰਿਹਾ, ਚੋਰੀ ਕਰਦਾ ਤੇ ਚੋਰੀ ਕਰਦਾ ਹੀ ਜਾ ਰਿਹਾ। ਪਰ ਅੱਛਾ ਬੰਦਾ ਥੋੜੇ ਦਿਨ ਕੰਮ ਕਰੇਗਾ, ਦੋ ਚਾਰ ਬੰਦਿਆਂ ਨੇ ਜੇ ਰੋਕਤਾ ਟੋਕਤਾ, ਬਸ ਉਹ ਕਹੇਗਾ ਮੈਂ ਜਾਂਦਾ ਹੀ ਨਹੀਂ ਗੁਰਦੁਆਰੇ। ਮਾੜੇ ਬੁਰੇ ਬੰਦੇ, bad guys, social anti social elements, ਜਿਹੜੇ ਮਿਸਕ੍ਰੀਐਂਟਸ ਹਨ ਨਾ, ਉਹ ਬੜੇ ਢੀਠ ਪੱਕੇ ਹਨ, ਰੈਗੂਲੈਰਿਟੀ ਹੈ ਉਹਨਾਂ ਦੇ ਅੰਦਰ, ਨਿਰੰਤਰਤਾ ਹੈ, ਪਰ ਸਾਡੇ ਅੰਦਰ ਨਹੀਂ ਹੈ। ਤੇ ਮਹਾਰਾਜ ਕਹਿੰਦੇ ਹਨ, ਜਿਵੇਂ ਭੋਜਨ ਤੇ ਪਾਣੀ ਰੋਜ਼ ਛਕਦੇ ਹਾਂ, ਨਿਤ ਖਾਂਦੇ ਹਾਂ, ਪੀਂਦੇ ਹਾਂ, ਇਸੇ ਤਰ੍ਹਾਂ ਭਜਨ ਤੇ ਬਾਣੀ ਰੋਜ਼ ਹੋਣੀ ਚਾਹੀਦੀ ਹੈ। ਨਿਤ ਜਪੀਐ ਸਾਸ ਗਿਰਾਸ, ਕਿਤਨੇ ਪ੍ਰਮਾਣ ਹਨ ਬਾਣੀ ਵਿੱਚ। ਮਹਾਰਾਜ ਕਹਿੰਦੇ ਇੱਕ ਥਾਲ ਬਣਾਇਆ ਹੈ ਸਾਰੀ ਦੁਨੀਆ ਵਾਸਤੇ, ਥਾਲ ਵਿੱਚ ਤਿੰਨ ਵਸਤੂ ਪਈਓ। ਇੱਕ ਥਾਲ ਹੈ, ਉਹਦੇ 'ਚ ਤਿੰਨ ਵਸਤੂਆਂ ਹਨ। ਸਤ ਸੰਤੋਖ ਵਿਚਾਰੋ। ਸਤ ਮਤਲਬ ਉੱਚਾ ਕਰੈਕਟਰ, ਹਾਈ ਕਰੈਕਟਰ, ਉੱਚ ਇਖਲਾਕ, ਬੁਲੰਦ ਇਖਲਾਕ ਹੈ, ਉੱਚਾ ਚਰਿੱਤਰ ਹੈ। ਸੰਤੋਖ ਕੰਟੈਂਟਮੈਂਟ, ਸ਼ਾਂਤੀ, ਸਬਰ ਕਿਵੇਂ ਆਏ। ਵਿਚਾਰੋ ਮਤਲਬ ਰੱਬ ਦੇ ਗੁਣਾਂ ਦੀ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸਾਧਾਰੋ। ਅੰਮ੍ਰਿਤ ਨਾਮ ਪਾਇਆ ਠਾਕੁਰ ਦਾ, ਜਿਹਦਾ ਸਾਰਿਆਂ ਨੂੰ ਆਧਾਰ ਹੈ। ਫਿਰ ਮਹਾਰਾਜ ਕਹਿੰਦੇ ਹਨ, ਇਹ ਵਸਤ ਹੈ ਨਾ ਜਿਹੜੀ, ਜਿਹੜਾ ਖਾਏਗਾ ਪਚਾਏਗਾ ਉਹਦਾ ਉਧਾਰ ਹੋ ਜਾਏਗਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸਾਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਵਸ ਤਜੀ ਨਾ ਜਾਈ ਨਿਤ ਨਿਤ ਰਖ ਉਰ ਧਾਰੋ। ਰੋਜ਼ ਨਿਤ ਨਿਤ ਇਸ ਨੂੰ ਦਿਲ ਵਿੱਚ ਧਾਰਨ ਕਰਨਾ ਹੈ। ਇਹ ਨਹੀਂ ਕਿ ਮਹੀਨੇ 'ਚ ਇੱਕ ਵਾਰੀ ਗੁਰਦੁਆਰੇ ਗਏ, ਮਹੀਨੇ 'ਚ ਇੱਕ ਵਾਰੀ ਜਪਜੀ ਸਾਹਿਬ ਦਾ ਪਾਠ ਕਰ ਲਿਆ, ਮਹੀਨੇ 'ਚ ਇੱਕ ਵਾਰੀ ਅੰਮ੍ਰਿਤ ਵੇਲੇ ਉੱਠ ਗਏ, ਇੱਕ ਵਾਰੀ ਅੱਛਾ ਕੰਮ ਕੀਤਾ, 29 ਦਿਨ ਮਾੜਾ ਕੀਤਾ ਤੇ ਮਾੜਾ ਹੀ ਗਿਣਿਆ ਜਾਏਗਾ। ਜੋ ਜ਼ਿਆਦਾ ਕੀਤਾ ਜਾਂਦਾ ਗਿਣਿਆ ਉਹੀ ਜਾਂਦਾ। ਅਗਰ ਕੋਈ ਬੰਦਾ ਜ਼ਿਆਦਾ ਮਾੜੇ ਕੰਮ ਕਰਦਾ ਹੈ ਤੇ ਮਾੜੇ ਹੀ ਗਿਣੇ ਜਾਣਗੇ। ਇੱਕ ਕਦਮ ਚੰਗਾ ਤੁਰਿਆ, 10 ਕਦਮ ਪਿੱਛੇ ਆ ਗਿਆ ਤੇ ਗਿਣਿਆ ਕੀ ਜਾਏਗਾ ਕਿ 9 ਕਦਮ ਪਿੱਛੇ ਹੋ ਗਿਆ? ਗਿਣਿਆ ਤੇ ਇਹੀ ਜਾਏਗਾ ਨਾ। ਗੁਰੂ ਰਾਮਦਾਸ ਜੀ ਮਹਾਰਾਜ ਫਰਮਾਏ, ਜੇ ਇੱਕ ਵਿਖ ਅਗਾਹਾਂ ਭਰੇ ਤਾਂ 10 ਵਿਖਾਹਾਂ ਪਿਛਾਹਾਂ ਜਾਏ।
ਇੱਕ ਕਦਮ ਅੱਗੇ ਜਾਂਦਾ ਹੈ ਤੇ 10 ਪਿੱਛੇ ਚਲਾ ਜਾਂਦਾ ਹੈ। ਨਹੀਂ, ਮਹਾਰਾਜ ਕਹਿੰਦੇ ਨਿਤ ਰੱਬ ਦਾ ਨਾਮ ਨਿਤ ਜਪਣਾ ਹੈ, ਅੱਛੇ ਕੰਮ, ਚੰਗੇ ਕੰਮ ਨਿਤ ਕਰਨੇ ਹਨ, ਲਗਾਤਾਰ ਕਰਨੇ ਹਨ, ਕੁਝ ਚਿਰ ਕਰਕੇ ਛੱਡਣੇ ਨਹੀਂ। ਬਾਣੀ ਰੋਜ਼ ਪੜ੍ਹਨੀ ਹੈ, ਰੱਬ ਦਾ ਨਾਮ ਰੋਜ਼ ਲੈਣਾ ਹੈ। ਅਗਰ ਅਸੀਂ ਇਸ ਤਰ੍ਹਾਂ ਕਰਾਂਗੇ ਤੇ ਸਾਡੀ ਜ਼ਿੰਦਗੀ ਵਿੱਚ ਚੜ੍ਹਦੀ ਕਲਾ।